ਲਓ ਬਈ, ਚੜ੍ਹਦੇ ਪੰਜਾਬ ਦੇ ਵਿੱਚ ਜਥੇਬੰਦੀਆਂ ਨੇ ਇੱਕ ਅੱਜ ਨਵਾਂ ਮੋਰਚਾ ਖੋਲ੍ਹਿਆ। ਲੈਂਡ ਪੂਲਿੰਗ ਇੱਕ ਮਤਲਬ ਉੱਥੇ ਦਾ ਸੁਣਨ ਵਿੱਚ ਆ ਰਿਹਾ ਕਿ ਕੋਈ ਕਾਨੂੰਨ ਜਿਹੜਾ ਗੌਰਮੈਂਟ ਵੱਲੋਂ, ਜਿੱਥੇ ਕਿ ਪੰਜਾਬੀਆਂ ਦੀ ਜਿਹੜੀ ਕਰੋੜਾਂ ਦੀ ਜ਼ਮੀਨ ਹੈ, ਮਤਲਬ 3 ਕਰੋੜ ਦਾ ਜਿਹੜਾ ਕਿੱਲਾ ਹੈ, ਉਹਨੂੰ 30 ਲੱਖ ਦੇ ਵਿੱਚ ਲੈਣਾ, ਫਿਰ 30 ਲੱਖ ਵੀ ਨਾ ਦੇਣਾ ਤੇ ਅੰਬਾਨੀਆਂ ਤੇ ਅਡਾਨੀਆਂ ਨੂੰ ਫਾਇਦਾ ਦੇਣ ਵਾਸਤੇ ਉਹਨਾਂ ਦੀ ਦਲਾਲੀ ਕਰਕੇ ਉੱਧਰ ਦੇ ਚੜ੍ਹਦੇ ਪੰਜਾਬ ਦੀ ਜਿਹੜੀ ਪੰਜਾਬ ਸਰਕਾਰ ਹੈ, ਉਹ ਮਤਲਬ ਇਹ ਕੰਮ ਜਿਹੜਾ ਸਾਰਾ ਕਰਨ ਡਈ ਆ। ਅੱਛਾ, ਇਸ ਤੋਂ ਪਹਿਲਾਂ ਵੀ ਆਂਹਦੇ ਨੇ ਕਿ ਇਹੀ ਇਹੀ ਚੀਜ਼ ਹੋਈ ਸੀ।
ਪਹਿਲੇ ਵੀ ਹੋਇਆ ਸੀ ਇੰਜ, ਇੰਜ ਕਹਿੰਦੇ ਪਹਿਲੇ ਵੀ
ਜਦੋਂ ਕਿਸਾਨ ਪ੍ਰੋਟੈਸਟ ਹੋਇਆ ਸੀ?
ਨਹੀਂ, ਉਸ ਤੋਂ ਪਹਿਲੇ ਕਿ ਇੱਕ ਕਾਨੂੰਨ ਹੈ ਕਿ ਜਿਹੜੀ ਜ਼ਰਖੇਜ਼ ਜ਼ਮੀਨ ਹੈ ਨਾ, ਜਿਹੜੀ ਫਸਲ ਦਿੰਦੀ ਹੈ ਜ਼ਮੀਨ, ਪੈਦਾਵਾਰ ਦਿੰਦੀ ਹੈ, ਉੱਥੇ ਤੁਸੀਂ ਕਲੋਨੀਆਂ ਤੇ ਇਸ ਚੀਜ਼ਾਂ ਨਹੀਂ ਕਰ ਸਕਦੇ।
ਉਸ ਤੋਂ ਵੀ
ਅੱਛਾ।
ਲੇਕਿਨ ਗੌਰਮੈਂਟ ਨੇ ਕੀ ਕੀਤਾ ਕਿ ਜਿਹੜੇ ਸ਼ਹਿਰਾਂ ਦੇ ਲਾਗੇ ਮੇਨ ਰੋਡਾਂ ਦੇ ਉੱਤੇ, ਜਿਵੇਂ ਕਿ ਆਪਣੇ ਵੀ ਇੱਧਰ ਐਵੇਂ ਹੀ ਆ, ਜਿੱਥੇ ਮੇਨ ਰੋਡ ਲੱਗਦੇ ਨੇ, ਕਰੋੜਾਂ ਦੇ ਵਿੱਚ ਕਿੱਲਾ ਹੈ।
ਕਿੱਲਾ।
ਠੀਕ ਹੈ, 5-5 ਕਰੋੜ ਦਾ ਕਿੱਲਾ ਹੈ। ਉਹ ਉੱਧਰ ਆਂਹਦੇ ਨੇ 2 ਤੋਂ 2.5, 3 ਕਰੋੜ ਦਾ ਕਿੱਲਾ ਜਿਹੜਾ ਸੀ ਸਰਕਾਰ, ਜਿਹੜੇ ਕਿ ਰੀਅਲ ਅਸਟੇਟ ਵਾਲੇ ਅਗਰ ਲੈਣ ਉਹ ਜ਼ਮੀਨ ਤੇ 3 ਕਰੋੜ ਦਾ ਕਿੱਲਾ ਲੈਣ, ਅੱਛਾ, ਕਿਸਾਨਾਂ ਕੋਲੋਂ, ਉਹ ਜ਼ਮੀਨ ਸਰਕਾਰ ਨੇ 30 ਲੱਖ ਦੇ ਵਿੱਚ ਲਈ ਉਹਨਾਂ ਕੋਲੋਂ। ਫਿਰ ਵੱਡੀ ਗੱਲ ਇਹ ਕਿ ਨਾ ਤੇ 30 ਲੱਖ ਦਿੱਤਾ, 10-10 ਲੱਖ ਰੁਪਈਆ ਦਿੱਤਾ ਤੇ ਕਿਸਾਨ ਜਿਹੜੇ ਨੇ ਉੱਥੇ ਦੇ ਜਿਹੜੇ ਫਾਰਮਰ ਸਨ, ਉਹ ਰੁਲ ਗਏ। ਫਿਰ ਪਟੀਸ਼ਨਾਂ ਦਾਇਰ ਕਰਦੇ ਰਹੇ, ਫਿਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ 10-10 ਲੱਖ ਹੋਰ ਮਿਲਿਆ।
ਓਏ ਹੋਏ ਹੋਏ।
ਮਤਲਬ ਇਸ ਤਰ੍ਹਾਂ ਕਰਕੇ ਜ਼ਮੀਨ ਜਿਹੜੀ ਹੈ, ਸੋਨੇ ਦੇ ਭਾਅ ਵਾਲੀ ਜਿਹੜੀ ਜ਼ਮੀਨ ਸੀ, ਉਹ ਸਰਕਾਰ ਜਿਹੜੀ ਹੈ ਮੁਫਤ ਹਥਿਆ ਕੇ ਲੈ ਕੇ ਤੇ ਅਡਾਨੀ ਤੇ ਅੰਬਾਨੀ, ਇਹ ਉਹ ਬੰਦੇ ਨੇ ਅਡਾਨੀ ਤੇ ਅੰਬਾਨੀ ਕਿ ਇਹਨਾਂ ਨੂੰ, ਇਹਨਾਂ ਦੇ ਅਗੇਂਸਟ ਪੰਜਾਬ ਦੇ ਵਿੱਚ ਲੋਕਾਂ ਨੇ ਆਂਹਦੇ ਨੇ 2 ਤੋਂ 2.5 ਕਰੋੜ ਸਿਮ ਜਿਹੜੀ ਹੈ 24 ਤੋਂ 48 ਘੰਟਿਆਂ ਦੇ ਵਿੱਚ ਸੁੱਟਤੀਆਂ ਹਨ ਸਿੰਮਾਂ।
ਓਏ ਹੋਏ ਹੋਏ, ਆਹ ਜੀਓ
ਕਿ ਹਾਂ, ਜੀਓ ਨੈਟਵਰਕ।
ਜੀਓ ਵਾਲੇ।
ਜੀਓ ਇਹਨਾਂ ਦਾ ਨਾ, ਅੰਬਾਨੀ ਵਾਲਿਆਂ ਦਾ।
ਅੰਬਾਨੀ ਦਾ।
ਤੇ 700 ਟਾਵਰ ਜਿਹੜਾ ਉਹ ਸਾੜਤਾ ਸੀ।
ਕਿਆ ਬਾਤ
ਜੀਓ ਦਾ।
ਸਹੀ ਗੱਲ ਹੈ, ਜਦੋਂ ਆਪ ਇੰਨਾ ਅਗਲਿਆਂ ਦਾ ਨੁਕਸਾਨ ਕਰਨਾ ਤੇ ਫਿਰ।
ਇੰਡੀਆ ਦੇ ਵਿੱਚ ਸਭ ਤੋਂ ਵੱਧ ਚੱਲਣ ਵਾਲਾ ਨੈਟਵਰਕ ਜੀਓ ਹੈ ਪੰਜਾਬ ਤੋਂ ਇਲਾਵਾ, ਲੇਕਿਨ ਪੰਜਾਬ ਦੇ ਵਿੱਚ ਆਈਡੀਆਜ਼ ਤੇ ਦੂਸਰੇ ਜਿਹੜੇ ਨੇ ਏਅਰਟੈਲ, ਇਹ ਉਹ ਵੱਧ ਚੱਲਦੀ, ਉਹ ਜ਼ਿਆਦਾ ਮਤਲਬ ਉੱਧਰ ਚੱਲਦਾ ਸਿਰਫ ਇਸ ਕਰਕੇ। ਲੇਕਿਨ ਇਹ ਸਰਕਾਰ ਜਿਹੜੀ ਆਂਹਦੇ ਨੇ ਉਹ ਫਾਇਦਾ ਪਹੁੰਚਾਉਣ ਵਾਸਤੇ ਅੰਬਾਨੀ ਅਡਾਨੀ ਵਰਗੇ ਨੂੰ ਇਹ ਜਿਹੜਾ ਹੈ, ਕਿਉਂਕਿ ਨਾਲੇ ਉਸ ਤੋਂ ਇਲਾਵਾ ਆਂਹਦੇ ਨੇ ਵੋਟਾਂ ਦਾ
ਡਾਕਾ ਹੀ ਆ ਯਾਰ ਇੱਕ।
ਸਰਕਾਰਾਂ ਨੂੰ ਪਤਾ ਨਾ ਕਿ ਅਸੀਂ ਇਹਨਾਂ ਨੂੰ ਫਾਇਦਾ ਪਹੁੰਚਾਵਾਂਗੇ ਤੇ ਕੱਲ੍ਹ ਨੂੰ ਸਾਨੂੰ ਵੋਟਾਂ ਦੇ ਵਿੱਚ ਫਾਇਦਾ ਇੱਧਰੋਂ ਹੋਣਾ।
ਵੋਟਾਂ ਦਾ ਫਾਇਦਾ ਕਿਵੇਂ ਲੈਣ ਡਏ ਨੇ? ਜਿਹੜੇ ਬਿਹਾਰ ਤੋਂ ਆਏ ਨੇ, ਜਿਹੜੇ ਬਿਹਾਰ ਤੋਂ ਆ ਕੇ, ਪੰਜਾਬੀ ਬੰਦਾ ਜਿਹੜਾ ਨਾ ਪੰਜਾਬ 'ਚ ਲੇਬਰ ਨਹੀਂ ਕਰਦਾ। ਹਾਂ। ਪੰਜਾਬੀ ਬਿਹਾਰ 'ਚੋਂ ਆ ਕੇ, ਦੂਸਰੇ ਸਟੇਟਾਂ 'ਚੋਂ ਆ ਕੇ ਲੋਕ ਜਿਹੜੇ ਨੇ ਉੱਥੇ ਕਰਦੇ ਨੇ। ਇਹਨਾਂ ਸਰਕਾਰਾਂ ਨੇ ਫੜ ਕੇ ਉਹਨਾਂ ਦੇ ID card ਜਿਹੜੇ ਨੇ ਉਹ ਪੰਜਾਬ ਦੇ ਬਣਾ ਦਿੱਤੇ ਨੇ ਕਿ ਵੋਟਾਂ ਜਿਹੜੀਆਂ ਨੇ
ਵੋਟਾਂ ਵਾਸਤੇ।
ਉੱਧਰੋਂ ਪੈ ਉਹ ਸਾਰਾ ਉਹਨਾਂ ਨੂੰ ਪਤਾ ਹੈ ਸਾਰਾ ਹਿੰਦੂ ਹੈ, ਵੋਟ ਉਹਨਾਂ ਨੇ ਮੋਦੀ
ਵੋਟਾਂ ਉੱਥੇ ਦਰਜ ਕਰਾ
ਵੋਟ ਮੋਦੀ ਨੂੰ ਪਾਉਣੀ। ਕਿਉਂਕਿ ਉਂਜ ਤੇ ਮੋਦੀ ਪੰਜਾਬ 'ਚੋਂ ਕਦੀ ਜ਼ਿੰਦਗੀ 'ਚ ਜਿੱਤ ਨਹੀਂ ਸਕਦਾ।
ਵੈਸੇ BJP ਵਾਕਈ ਨਹੀਂ ਪੰਜਾਬ 'ਚੋਂ ਨਿਕਲ ਸਕਦਾ।
ਚੱਕਰ ਹੀ ਕੋਈ ਨਹੀਂ।
ਚੱਕਰ ਹੀ ਨਹੀਂ ਹੈਗਾ।
ਲੇਕਿਨ ਉਂਜ ਵੀ ਕਿੰਨਾ ਕੁ ਕਰ ਲੈਣਗੇ? ਫੋਰ ਐਗਜ਼ਾਮਪਲ, ਅਗਰ ਆਪਾਂ ਰਾਈਸ ਮਿਲ ਦੀ ਗੱਲ ਕਰੀਏ, 1000 ਤੋਂ 1200 ਉੱਥੇ ਲੇਬਰ ਹੋਏਗੀ ਇੱਕ ਰਾਈਸ ਮਿਲ ਦੇ ਵਿੱਚ ਤਕਰੀਬਨ, ਮੈਕਸੀਮਮ ਲਾ ਲਓ ਤੁਸੀਂ 1000 ਬੰਦਾ ਲਾ ਲਓ।
ਤੇ ਉਹ ਕੀ ਕਰ ਸਕਦੇ? ਇੱਕ ਪਿੰਡ ਇਹਦੇ ਨਾਲ ਬਹੁਤੇ, ਇੱਕ ਪਿੰਡ ਦੇ ਵਿੱਚ ਇਹਦੇ ਨਾਲ ਬਹੁਤਾ ਹੁੰਦਾ।
ਪਿੰਡ ਦੇ ਵਿੱਚ ਬਹੁਤਾ ਵੋਟ ਆ ਜਾਂਦਾ।
ਤੇ ਬਾਕੀ ਚੀਜ਼ਾਂ ਤੇ ਇਹ ਨੇ ਕਿ ਲੇਕਿਨ ਫੇਰ ਵੀ ਸਰਕਾਰ ਕਿਸੇ ਨਾ ਕਿਸੇ ਪਾਸਿਓਂ ਜਿਹੜਾ ਹੈ ਉਹ ਇਹ ਚੀਜ਼ਾਂ ਜਿਹੜੀਆਂ ਨੇ ਕਰਨ ਡਈ ਹੈ।
ਗਲਤ ਕਰ ਰਹੇ ਆ ਨਾ ਜੋ ਵੀ ਕਰ ਰਹੇ ਆ।
ਬਾਕੀ ਜਿਹੜਾ ਮੋਰਚਾ ਹੈ ਇਹਦੇ ਅਗੇਂਸਟ ਪੰਜਾਬ ਦੇ ਵਿੱਚ ਖੁੱਲਿਆ, ਉਹਦੇ ਉੱਤੇ ਇੱਕ ਵੀਡੀਓ ਅੱਜ ਆਇਆ ਤਾਜ਼ਾ ਆਪਣੇ ਕੋਲੇ ਤਾਜ਼ਾ, ਆਪਾਂ ਉਹ ਪਹਿਲੇ ਵੇਖੀਏ।
ਦੇ ਵਿੱਚ ਜਿੱਡਾ ਵਿਰੋਧ ਤੁਹਾਨੂੰ ਦੇਖਣ ਨੂੰ ਮਿਲਿਆ, ਇਹ ਨਹੀਂ ਟਿਕ ਸਕਣੀ, ਕਿਉਂਕਿ ਅਸੀਂ ਤਾਂ ਅਜੇ ਹੋਰ ਕਰਾਉਣਾ ਹੈ। ਅਸੀਂ ਇਹ ਤੋਂ ਬਾਅਦ ਹੋਰ ਪ੍ਰੋਗਰਾਮ ਲਿਖਣਾ ਤੇ ਅਸੀਂ ਤਾਂ 24 ਤੱਕ ਬੂਹ ਬੁਲਾ ਦੇਣੀ ਹੈ। ਤੇ ਸਰਕਾਰ ਨੇ ਤਾਂ ਇਹ ਵੀ ਹਦਾਇਤ ਕਰਤੀ ਵੀ ਪੰਚਾਇਤ ਸੈਕਟਰੀਆਂ ਤੋਂ ਕਹਿੰਦੇ ਜੀ ਰਜਿਸਟਰ ਖੋਹ ਦਿਓ ਪੰਚਾਇਤਾਂ ਦੇ ਮਤੇ ਵਾਲੇ, ਉਹ ਰਜਿਸਟਰ ਜ਼ਬਤ ਕਰ ਲਓ ਕਹਿੰਦੇ ਉਹਨਾਂ ਦੇ, ਇਹ ਕਿਤੇ ਗ੍ਰਾਮ ਸਭਾ ਦੇ ਮਤੇ ਨਾ ਪੈ ਜਾਣ। ਤੁਸੀਂ ਸੋਸ਼ਲ ਮੀਡੀਆ ਤੇ ਤਾਂ ਲਾ ਦੋਗੇ ਪਾਬੰਦੀ, ਲੋਕਾਂ ਦੇ ਪ੍ਰੈਸ ਤੇ ਪਾਬੰਦੀ ਲਾ ਦੋਗੇ, ਆਹ ਲੋਕਾਂ ਦੇ ਕਿਵੇਂ ਪਾਬੰਦੀ ਲਾਓਗੇ ਜਿਹੜੇ ਲੋਕਾਂ ਦੇ ਵਿੱਚ ਅਸੀਂ ਫਿਰ ਰਹੇ ਹਾਂ?
ਕਿ ਕੁਝ ਵਿਰੋਧੀ ਗੁੰਮਰਾਹ ਕਰ ਰਿਹਾ, ਪਾਲਿਸੀ ਬਹੁਤ ਵਧੀਆ।
ਦੇਖੋ, ਮੁੱਖ ਵਿਰੋਧੀ ਕੋਈ ਨਹੀਂ ਜੀ। ਪਹਿਲਾਂ ਇਹ ਤਾਂ ਇਹ ਬੀਜੇਪੀ ਦਾ ਬੋਲੀ ਹੈ ਇਹ ਜਿਹੜੀ ਉਹ ਮਾਨ ਸਾਹਿਬ ਬੋਲ ਰਹੇ ਨੇ, ਇਹ ਮੋਦੀ ਵੀ ਇਹੀ ਬੋਲਦਾ ਹੁੰਦਾ ਸੀ। ਸਰਕਾਰ ਨੂੰ ਹਰ ਹਾਲਤ 'ਚ ਫੈਸਲਾ ਵਾਪਸ ਲੈਣਾ ਪੈਣਾ। ਤੁਹਾਨੂੰ ਅੱਜ ਕਹਿੰਦੇ ਆ, ਨਹੀਂ ਸਰਕਾਰ ਸਿਆਸੀ ਤੌਰ ਤੇ ਇਹਦਾ ਹਰਜਾ ਝੱਲਣ ਵਾਸਤੇ ਤਿਆਰ।
ਧੱਕੇ ਨਾਲ ਆ ਗਈ ਫਿਰ ਜ਼ਮੀਨਾਂ ਖੋਹਣ, ਜਿਵੇਂ ਬਾਕੀ ਜਗ੍ਹਾ ਕਈ ਵਾਰੀ ਆ ਜਾਂਦੇ, ਫਿਰ ਧੱਕਾ ਹੀ ਕਰਨ ਆ ਗਏ।
ਤੁਸੀਂ ਇਕੱਲੇ ਇਕੱਲੇ ਘਰ ਤੋਂ ਪੁੱਛ ਕੇ ਦੇਖੋ, ਜੇ ਧੱਕੇ ਨਾਲ ਜ਼ਮੀਨਾਂ ਖੋਹਣਗੇ ਕੀ ਕਰੋਗੇ? ਉਹ ਤਾਂ ਫਿਰ ਵੀ ਮਰ ਗਏ, ਭੁੱਖੇ ਮਰ ਕੇ ਮਰਨਾ ਕਿ ਸਰਕਾਰ ਨਾਲ ਲੜ ਕੇ ਮਰਨਾ, ਫਿਰ ਤਾਂ ਸਵਾਲ ਇੱਧਰ ਨੂੰ ਜਾਊਗਾ ਨਾ। ਜਿਹੜੀਆਂ ਉਪਜਾਊ ਜ਼ਮੀਨਾਂ ਨੇ, ਤਿੰਨ ਫਸਲ ਦਿੰਦੀਆਂ ਨੇ ਜ਼ਮੀਨਾਂ, ਉਹ ਤਾਂ ਅਕਵਾਇਰ ਨਹੀਂ ਕੀਤੀਆਂ ਜਾ ਸਕਦੀਆਂ, ਉਹਦਾ ਅਕਵਾਇਰ ਕਰਨੀ ਜੁਰਮ ਹੈ। ਇਹ ਤਾਂ ਮੇਰੇ ਗੈਰ ਕਾਨੂੰਨੀ ਹੈ। ਇਹ ਜਿਹੜੀ ਗੈਰ ਪੂਲਿੰਗ, ਇਹ Land Pooling Policy ਲਿਆਂਦੀ ਇਹਨਾਂ ਨੇ, ਜਾਂ ਤਾਂ ਇਹ ਪੜ੍ਹਨ ਜਾਂ ਇਹਨਾਂ ਦੇ ਮਾਹਰਾਂ ਨੂੰ ਪੁੱਛਣ ਵੀ ਇਹ ਗੈਰ ਕਾਨੂੰਨੀ ਕੰਮ ਤੁਸੀਂ ਕਿਵੇਂ ਕਰ ਰਹੇ ਹੋ। ਜਿਹੜੀਆਂ ਦੂਜੀਆਂ ਜ਼ਮੀਨਾਂ ਨੇ ਉਹ ਜਾਣਗੀਆਂ, ਇਹ ਅੱਡੇ ਨੇ, ਟਿਕਾਣੇ ਨੇ, ਜਿਹੜੀਆਂ ਕਲੋਨੀਆਂ ਕੱਟ ਰਹੇ ਨੇ, ਇੱਥੇ ਮਜ਼ਦੂਰਾਂ ਨੇ ਨਹੀਂ ਬਸਣਾ, ਇੱਥੇ ਗਰੀਬਾਂ ਵਾਸਤੇ ਘਰ ਨਹੀਂ ਬਣੇ, ਇੱਥੇ ਵੱਡੇ ਕਾਰਪੋਰੇਟਾਂ ਦੇ ਅੱਡੇ ਬਣਨਗੇ।
ਅੱਜ ਪੂਰੇ ਪੰਜਾਬ ਦੇ ਵਿੱਚ ਐਸਕੇਐਮ ਵੱਲੋਂ ਟਰੈਕਟਰ ਮਾਰਚ ਦਾ ਸੱਦਾ ਹੈ Land Pooling Policy ਖਿਲਾਫ। ਲੁਧਿਆਣਾ ਹੱਬ ਹੈ, ਕਿਉਂਕਿ ਸਭ ਤੋਂ ਪਹਿਲਾਂ ਪਾਲਿਸੀ ਲੁਧਿਆਣੇ ਤੋਂ ਸ਼ੁਰੂ ਹੋਈ ਹੈ, ਤਾਂ ਜਿਸ ਕਰਕੇ ਲੁਧਿਆਣੇ ਦੇ ਵਿੱਚ ਵੱਡੇ ਇਕੱਠ ਕੀਤੇ ਗਏ ਤੇ ਜਿੱਥੇ ਜੋਗਿੰਦਰ ਸਿੰਘ ਉਗਰਾਹਾਂ ਵੀ ਪਹੁੰਚੇ ਹੈ। ਬਹੁਤ ਵੱਡਾ ਕਾਫਲਾ ਇਹਨਾਂ ਦੇ ਨਾਲ ਗੱਡੀਆਂ ਦਾ, ਵੱਖ-ਵੱਖ ਥਾਵਾਂ ਤੋਂ ਲੋਕ ਇੱਥੇ ਪਹੁੰਚੇ ਆ। ਗੱਲਬਾਤ ਕਰਦੇ ਆ ਇਹਨਾਂ ਨਾਲ ਇਸ ਪਾਲਿਸੀ ਤੇ। ਪ੍ਰਧਾਨ ਜੀ, ਕੀ ਦੱਸਦਾ ਅੱਜ ਦਾ ਇਕੱਠ, ਅੱਜ ਦਾ ਟਰੈਕਟਰ ਮਾਰਚ, ਅੱਜ ਦੇ ਗੱਡੀਆਂ ਦੇ ਮਾਰਚ, ਕੀ ਕਹਿੰਦੇ ਆ?
ਦੇਖੋ, ਮੈਨੂੰ ਲੱਗਦਾ ਵੀ ਮਨਿੰਦਰ, ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਜਿੱਡਾ ਲੋਕਾਂ ਦੇ ਵਿੱਚ ਰੋਹ ਹੈ, ਜਿੱਡੇ ਉਤਸ਼ਾਹ ਨਾਲ ਕੇਲੇ, ਪ੍ਰਸ਼ਾਦੇ, ਪਾਣੀ ਤੇ ਕਿਹੜੀਆਂ ਸੇਵਾ, ਫੁੱਲਾਂ ਦੇ ਮਤਲਬ ਫੁੱਲ ਸਿੱਟ ਕੇ ਗੱਡੀਆਂ ਦੇ ਕਿਵੇਂ ਸਵਾਗਤ ਕਰ ਰਹੇ ਨੇ ਲੋਕ, ਜਾਣੀ ਜਿੰਨਾ ਸਮਰਥਨ ਜਿਹੜਾ ਜਿਵੇਂ ਕਿਸਾਨ ਜਥੇਬੰਦੀਆਂ ਦੇ ਸਿਰ ਜੁੜੇ ਆ, ਤਿਵੇਂ ਉਹ ਲੋਕਾਂ ਦੇ ਜਿਵੇਂ ਸਿਰ ਜੁੜੇ ਆ, ਤਾਂ ਦੁਕਾਨਦਾਰ ਕੀ, ਕੋਈ ਦਵਾਈਆਂ ਵਾਲਾ ਕੀ, ਕੋਈ ਮਜ਼ਦੂਰ ਕੀ, ਯਾਨੀ ਸਾਰੇ ਲੋਕ ਇਸ ਗੱਲ ਨੂੰ ਮਤਲਬ ਤਾਂ ਬਹੁਤ ਬੁਰਾ ਮਨਾਉਂਦੇ ਨੇ ਕਿ ਸਰਕਾਰ ਨੇ ਜਿਹੜਾ ਐਡਾ ਵੱਡਾ ਹੱਲਾ ਸਿੱਧੇ ਸਿੱਧਾ ਜ਼ਮੀਨਾਂ ਤੇ, ਜਿਹੜਾ ਕਿ ਬੀਜੇਪੀ ਨੇ ਵੀ ਤਾਂ ਓਟ ਰੱਖੀ ਸੀ, ਮੰਡੀਆਂ ਦੇ ਕੀਤਾ ਸੀ ਪਹਿਲਾਂ, ਇਹਨਾਂ ਨੇ ਸਿੱਧਮ ਸਿੱਧ ਜ਼ਮੀਨਾਂ ਤੇ ਜਾਣੀ ਐ ਹੈ ਵੀ ਜਿਹੜੀ Land Pooling Policy ਹੈ, ਇਹ ਨਾ ਇਹਦੇ ਮਤਲਬ ਇਸ ਕਾਨੂੰਨ ਦੇ ਅੰਡਰ ਆਉਂਦੀ ਹੈ, ਜਾਂ ਜਿਹੜੀ ਲੈਂਡ ਆਪਾਂ ਅਕਵਾਇਰ ਕਰਦੇ ਹਾਂ ਉਹ 2013 ਦੇ ਐਕਟ ਦੇ ਅੰਦਰ ਆਉਂਦੀ ਹੈ। ਇਹ ਕਹਿੰਦੇ ਵੀ ਜਿਹੜੀਆਂ ਉਪਜਾਊ ਜ਼ਮੀਨਾਂ ਨੇ, ਤਿੰਨ ਫਸਲ ਦਿੰਦੇ ਨੇ ਜ਼ਮੀਨਾਂ, ਉਹ ਤਾਂ ਅਕਵਾਇਰ ਹੀ ਨਹੀਂ ਕੀਤੀਆਂ ਜਾ ਸਕਦੀਆਂ, ਉਹਦਾ ਅਕਵਾਇਰ ਕਰਨੀ ਜੁਰਮ ਹੈ। ਇਹਦਾ ਮਤਲਬ ਗੈਰ ਕਾਨੂੰਨੀ ਹੈ ਇਹ ਜਿਹੜੀ ਗੈਰ ਪੂਲਿੰਗ, ਇਹ Land Pooling Policy ਲਿਆਂਦੀ ਇਹਨਾਂ ਨੇ। ਜਾਂ ਤਾਂ ਇਹ ਪੜ੍ਹਨ ਜਾਂ ਇਹਨਾਂ ਦੇ ਮਾਹਰਾਂ ਨੂੰ ਪੁੱਛਣ ਵੀ ਇਹ ਗੈਰ ਕਾਨੂੰਨੀ ਕੰਮ ਤੁਸੀਂ ਕਿਵੇਂ ਕਰ ਰਹੇ ਹੋ। ਫਿਰ ਜਿਹੜੀਆਂ ਲੈਂਡ ਅਕਵਾਇਰ ਕਰਨ ਵਾਲੇ ਲੋਕਾਂ ਨੂੰ ਤੁਸੀਂ ਸਹੂਲਤਾਂ ਦਿੰਦੇ ਹੋ, ਉਹ ਵੀ ਕੋਈ ਸਹੂਲਤ ਨਹੀਂ ਦੇ ਰਹੇ। ਮੁੜ ਵਸੇਬੇ ਦਾ ਕੋਈ ਪ੍ਰਬੰਧ ਨਹੀਂ, ਮਜ਼ਦੂਰਾਂ ਦਾ ਕੋਈ ਪ੍ਰਬੰਧ ਨਹੀਂ। ਜਾਣੀ ਜਿਹੜੀਆਂ ਤੁਸੀਂ ਇਹ ਗੱਲਾਂ ਲੈ ਕੇ ਆ ਰਹੇ ਹੋ, ਲੋਕਾਂ ਨੂੰ ਮਨਜ਼ੂਰ ਨਹੀਂ। ਲੋਕਾਂ ਨੇ ਤਾਂ ਤੁਹਾਨੂੰ ਦੱਸਤਾ, ਅਸੀਂ ਅੱਜ ਤਾਂ ਸਾਰੇ ਪੰਜਾਬ ਦੇ ਪਿੰਡਾਂ 'ਚ, ਇਹ ਨਹੀਂ ਵੀ ਇਕੱਲੇ ਲੁਧਿਆਣੇ 'ਚ, ਲੁਧਿਆਣੇ ਵੱਧ ਜ਼ੋਰ ਲੱਗਿਆ ਹੋਇਆ ਕਿਉਂਕਿ ਪ੍ਰਭਾਵਿਤ ਪਿੰਡਾਂ 'ਚ ਅਸੀਂ ਆਹ ਵੱਡਾ ਕਾਫਲਾ ਮਾਰਚ ਕਰ ਰਹੇ ਹਾਂ। ਲਗਭਗ 1500 ਵਹੀਕਲ ਹੈ ਅੱਜ ਜਿਹੜਾ ਸਾਡੇ ਨਾਲ ਹੈ ਇਹ ਮਾਰਚ ਦੇ ਵਿੱਚ। ਇਸ ਕਰਕੇ ਸਰਕਾਰ ਨੂੰ ਅਸੀਂ ਤਾਂ ਇਹ ਹੈ, ਸਰਕਾਰ ਨੇ ਤਾਂ ਇਹ ਵੀ ਹਦਾਇਤ ਕਰਤੀ ਵੀ ਪੰਚਾਇਤ ਸੈਕਟਰੀਆਂ ਤੋਂ ਕਹਿੰਦੇ ਜੀ ਰਜਿਸਟਰ ਖੋਹ ਦਿਓ ਪੰਚਾਇਤਾਂ ਦੇ ਮਤੇ ਵਾਲੇ, ਉਹ ਰਜਿਸਟਰ ਜ਼ਬਤ ਕਰ ਲਓ ਕਹਿੰਦੇ ਉਹਨਾਂ ਦੇ, ਇਹ ਕਿਤੇ ਗ੍ਰਾਮ ਸਭਾ ਦੇ ਮਤੇ ਨਾ ਪੈ ਜਾਣ। ਜਿਹੜੀ ਨਾਲ ਹੀ ਮੀਡੀਆ ਨੂੰ ਕਹਿਤਾ ਵੀ ਇਹ ਸੋਸ਼ਲ ਮੀਡੀਆ ਦੇ ਵਿੱਚ ਇਹ ਖਬਰ ਫੁੱਟ ਨਾ ਹੋ ਜੇ ਮਾਰਚ ਦੀ। ਜਿਹੜੀ ਆਈਆਂ ਜਾਂ ਜਿਹੜੀਆਂ ਗੱਲਾਂ ਸਰਕਾਰ ਵੱਲੋਂ ਆ ਰਹੀਆਂ ਨੇ, ਤੁਸੀਂ ਸੋਸ਼ਲ ਮੀਡੀਆ ਤੇ ਤਾਂ ਲਾ ਦੋਗੇ ਪਾਬੰਦੀ, ਲੋਕਾਂ ਦੇ ਪ੍ਰੈਸ ਤੇ ਪਾਬੰਦੀ ਲਾ ਦੋਗੇ, ਆਹ ਲੋਕਾਂ ਦੇ ਕਿਵੇਂ ਪਾਬੰਦੀ ਲਾਓਗੇ ਜਿਹੜੇ ਲੋਕਾਂ ਦੇ ਵਿੱਚ ਅਸੀਂ ਫਿਰ ਰਹੇ ਹਾਂ? ਸਾਨੂੰ ਤਾਂ ਇਹਨਾਂ ਦੀ ਲੋੜ ਹੈ, ਇਹ ਆਪੇ ਕਰ ਲੈਣਗੇ ਫੈਸਲਾ। ਇਸ ਕਰਕੇ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਸਰਕਾਰ ਇਹਦੇ ਵਾਸਤੇ ਮੁੜ ਵਿਚਾਰੇ, ਇਹ ਪਾਲਿਸੀ ਕਿਸੇ ਹਾਲਤ ਦੇ ਵਿੱਚ ਲਾਗੂ ਨਹੀਂ ਹੋਊ।
ਇਹ ਪ੍ਰਧਾਨ ਜੀ, ਕੀ ਲੱਗਦਾ ਹੈ, ਮੁੱਖ ਮੰਤਰੀ ਇੰਨੀ ਜਿੱਦ ਤੇ ਕਿਉਂ ਅੜੇ ਹੈ? ਕੀ ਕਾਰਨ ਮੰਨਦੇ ਹੋ ਤੁਸੀਂ? ਲਗਾਤਾਰ ਉਹ ਸਮਝਾਉਣ ਤੇ ਤੁਰੇ ਹੈ, ਹਰ ਜਗ੍ਹਾ ਇਹ ਕਹਿੰਦੇ ਆ ਕਿ ਕੁਝ ਵਿਰੋਧੀ ਗੁੰਮਰਾਹ ਕਰ ਰਿਹਾ, ਪਾਲਿਸੀ ਬਹੁਤ ਵਧੀਆ ਹੈ।
ਨਹੀਂ, ਇੱਕ ਮੁੱਖ ਵਿਰੋਧੀ ਕੋਈ ਨਹੀਂ ਜੀ। ਪਹਿਲਾਂ ਇਹ ਤਾਂ ਇਹ ਬੀਜੇਪੀ ਦਾ ਬੋਲੀ ਹੈ ਇਹ ਜਿਹੜੀ ਉਹ ਮਾਨ ਸਾਹਿਬ ਬੋਲ ਰਹੇ ਨੇ, ਇਹ ਮੋਦੀ ਵੀ ਇਹੀ ਬੋਲਦਾ ਹੁੰਦਾ ਸੀ, ਬੀਜੇਪੀ ਵਾਲੇ ਵੀ ਇਹੀ ਕਹਿੰਦੇ ਹੁੰਦੇ ਸੀ ਵੀ ਕਾਨੂੰਨ ਤਾਂ ਨਹੀਂ ਮਾੜੇ, ਫਿਰ ਵਾਪਸ ਕਿਵੇਂ ਲੈ ਲਏ ਜੀ? ਜੇ ਲੋਕਾਂ 'ਚ ਸਮਝ ਆਈ ਹੋਈ ਹੈ ਗੱਲ ਵੀ ਜਿਹੜੀ ਤੁਸੀਂ ਨੀਤੀ ਲਾਗੂ ਕਰ ਰਹੇ ਹੋ ਇਹ ਤਾਂ ਸਾਡੀ ਰੋਟੀ ਦਾ ਮਸਲਾ ਹੈ। ਜਿਹੜੀਆਂ ਗੱਲਾਂ ਅਸੀਂ ਅੱਜ ਤੋਂ 30 ਸਾਲ ਪਹਿਲਾਂ ਕਹਿੰਦੇ ਸੀ ਵੀ ਸਿੱਧਮ ਸਿੱਧਾ ਜ਼ਮੀਨਾਂ ਤੇ ਆਉਣਗੇ, ਉਹ ਆ ਗਏ। ਇਹਨਾਂ ਨੇ ਟਿਕਾਣੇ ਬਣਾ ਕੇ, ਅੱਡੇ ਬਣਾ ਕੇ ਆਹ ਜਿਹੜੀਆਂ ਉਪਜਾਊ ਜ਼ਮੀਨਾਂ ਨੇ ਜਿਹੜੀਆਂ ਸਾਡੇ ਕੋਲੇ ਨੇ, ਜਿਹੜੀਆਂ ਪਿੰਡਾਂ 'ਚ ਐਂ ਕਹਿੰਦੇ ਵੀ ਹੁਣ ਸ਼ਹਿਰ ਦੇ ਨੇੜੇ, ਆਪਾਂ ਤਾਂ ਸ਼ਹਿਰ ਤੋਂ ਬਹੁਤ ਦੂਰ ਆ, ਆਪਣੀ ਜ਼ਮੀਨ ਨੂੰ ਕੋਈ ਖਤਰਾ ਨਹੀਂ, ਕੁੱਲ ਉਪਜਾਊ ਜ਼ਮੀਨਾਂ ਤੇ ਇਹਨਾਂ ਨੇ ਕਬਜ਼ਾ ਕਰਨਾ। ਇਹ ਪਾਲਿਸੀ ਉਹਦੇ ਤਹਿਤ ਆਈ ਹੈ, ਗੈਰ ਕਾਨੂੰਨੀ ਹੈ ਇਹ, ਤੇ ਸਰਕਾਰ ਇਹ ਧੱਕਾ ਕਰ ਰਹੀ ਹੈ।
ਅੱਛਾ, ਇੱਕ ਗੱਲ ਦੱਸਿਓ ਕਿ ਜਿਵੇਂ ਅੱਜ ਦਾ ਮਾਹੌਲ ਬਣਿਆ, 24 ਤਰੀਕ ਨੂੰ ਅੱਗੇ ਐਸਕੇਐਮ ਨੇ ਰੱਖਿਆ ਰੈਲੀ, ਟਿਕ ਸਕੂਗੀ ਪਾਲਿਸੀ?
ਨਹੀਂ ਟਿਕ ਸਕਦੀ ਪਾਲਿਸੀ ਇਹ। ਲੋਕਾਂ ਦੇ ਵਿੱਚ ਜਿੱਡਾ ਵਿਰੋਧ ਤੁਹਾਨੂੰ ਦੇਖਣ ਨੂੰ ਮਿਲਿਆ, ਇਹ ਨਹੀਂ ਟਿਕ ਸਕਣੀ, ਕਿਉਂਕਿ ਅਸੀਂ ਤਾਂ ਅਜੇ ਹੋਰ ਕਰਾਉਣਾ ਹੈ, ਅਸੀਂ ਇਹ ਤੋਂ ਬਾਅਦ ਹੋਰ ਪ੍ਰੋਗਰਾਮ ਉਲੀਕਣਾ। 24 ਦੀ ਤਿਆਰੀ ਵਾਸਤੇ ਅਸੀਂ ਕੀ ਕਰਨਾ ਹੈ? ਇਹਨਾਂ ਪਿੰਡਾਂ ਦੇ ਵਿੱਚ ਵੱਡੀਆਂ ਵੱਡੀਆਂ ਮੀਟਿੰਗਾਂ ਕਰਾ ਕੇ, ਵੱਡੀਆਂ ਵੱਡੀਆਂ ਕਾਨਫਰੰਸਾਂ ਕਰਾ ਕੇ, ਪਿੰਡਾਂ ਦੇ ਵਿੱਚ ਮਸਾਲ ਮਾਰਚ, ਪਿੰਡਾਂ ਦੇ ਵਿੱਚ ਝੰਡਾ ਮਾਰਚ, ਇਹ ਪਾਲਿਸੀ ਅਸੀਂ ਤਾਂ 24 ਤੱਕ ਬੂਹ ਬੁਲਾ ਦੇਣੀ ਹੈ।
ਜਾਨੀ ਲੁਧਿਆਣੇ ਏਰੀਏ ਦੇ ਵਿੱਚ ਪੰਜਾਬ ਦੇ ਉਹ ਪਿੰਡ ਜਿਹੜੇ ਪਿੰਡਾਂ ਤੇ Land Pooling Policy ਲਾਗੂ ਹੋਊਗੀ, ਉਹਨਾਂ ਤੇ ਤਾਂ ਅਸੀਂ ਬੂਹ ਬੁਲਾ ਦੇਣੀ ਹੈ। ਸਰਕਾਰ ਨੂੰ ਹਰ ਹਾਲਤ 'ਚ ਫੈਸਲਾ ਵਾਪਸ ਲੈਣਾ ਪੈਣਾ। ਤੁਹਾਨੂੰ ਅੱਜ ਕਹਿੰਦੇ ਆ, ਨਹੀਂ ਸਰਕਾਰ ਸਿਆਸੀ ਤੌਰ ਤੇ ਇਹਦਾ ਹਰਜਾ ਝੱਲਣ ਵਾਸਤੇ ਤਿਆਰ ਹੈ।
ਅੱਛਾ, ਗੱਲ ਸੁਣੋ, ਜਿਹੜੇ ਪਿੰਡਾਂ ਦੀ ਲੈਂਡ ਪੂਲਿੰਗ ਤਹਿਤ ਆ ਗਈ, ਉਹ ਪਿੰਡਾਂ 'ਚ ਤੁਸੀਂ ਕਹਿ ਰਹੇ ਹੋ ਯਾਰ, ਕੀ ਲੱਗਦਾ ਕਿ ਬਾਕੀ ਪੰਜਾਬ ਦੇ ਪਿੰਡਾਂ ਦੇ ਲੋਕਾਂ ਨੂੰ ਹਰ ਬੰਦੇ ਨੂੰ ਹੀ ਇਸ ਪਾਲਿਸੀ ਦੇ ਖਿਲਾਫ ਬੋਲਣਾ ਚਾਹੀਦਾ ਜਾਂ ਜਿਨ੍ਹਾਂ ਦੀ ਆਈ ਆ ਉਹਨਾਂ ਦੀ, ਕਿ ਉੱਧਰ ਵੀ ਆ ਸਕਦੇ ਜਿਹੜੇ ਇਹ ਚੁੱਪ ਬੈਠੇ ਆ?
ਕਿਉਂ ਨਾ ਬੋਲਣਗੇ? ਇਹ ਇਕੱਲੀ Land Pooling Policy ਤਾਂ ਇਹਨਾਂ ਪਿੰਡਾਂ ਦੇ ਵਿੱਚ ਆਈ ਹੈ, ਥੋੜ੍ਹੇ ਪਿੰਡਾਂ ਦੇ ਵਿੱਚ। ਇਹਦਾ 2 ਲੱਖ ਏਕੜ ਰਕਬਾ ਹੋਊ ਵੱਧ ਤੋਂ ਵੱਧ। ਜਿਹੜੀਆਂ ਦੂਜੀਆਂ ਜ਼ਮੀਨਾਂ ਨੇ ਉਹ ਜਾਣਗੀਆਂ। ਇਹ ਅੱਡੇ ਨੇ, ਟਿਕਾਣੇ ਨੇ, ਜਿਹੜੀਆਂ ਕਲੋਨੀਆਂ ਕੱਟ ਰਹੇ ਨੇ, ਇੱਥੇ ਮਜ਼ਦੂਰਾਂ ਨੇ ਨਹੀਂ ਬਸਣਾ, ਇੱਥੇ ਗਰੀਬਾਂ ਵਾਸਤੇ ਘਰ ਨਹੀਂ ਪੈਣੇ, ਇੱਥੇ ਵੱਡੇ ਕਾਰਪੋਰੇਟਾਂ ਦੇ ਅੱਡੇ ਬਣਨਗੇ। ਇਹ ਅੱਡਿਆਂ ਤੇ ਉਪਜਾਊ ਜ਼ਮੀਨਾਂ ਲੈਂਡ ਪੂਲਿੰਗ ਇਹਦੀ ਲੈਂਡ ਐਕੁਜੀਸ਼ਨ ਐਕਟ ਦੇ ਮੁਤਾਬਕ ਉਹ ਜ਼ਮੀਨਾਂ ਇਹ ਲੈਣਗੇ। ਇਹਨਾਂ ਦਾ ਜਿਹੜਾ ਤਰੀਕਾਕਾਰ ਹੈ, ਕਿਉਂਕਿ ਮੈਂ ਤਾਂ ਕਿਸੇ ਇੱਕ ਲਿਖਤ ਦੇ ਵਿੱਚ ਪੜ੍ਹਿਆ, ਅੱਜ ਤਾਂ ਇਹ ਬਹੁਤ ਡੀਪਲੀ ਵੀ ਜਿਹੜੀ Land Pooling Policy ਹੈ, ਲੈਂਡ ਐਕੁਜੀਸ਼ਨ ਐਕਟ ਦੇ ਮੁਤਾਬਕ 2013 ਦੇ ਇਹ ਅਧੀਨ ਆਉਂਦੀ ਹੈ, ਇਹ ਉਹਦੇ ਅੰਡਰ ਆਉਂਦੀ ਹੈ। ਇਹ ਕੋਈ ਅੱਡ ਕਾਨੂੰਨ ਨਹੀਂ ਹੈ। ਇਹ ਇੱਕ ਪਾਲਿਸੀ ਹੈ ਜਿਹੜੀ ਆਪਾਂ ਜ਼ਮੀਨ ਗ੍ਰਹਿਣ ਕਰਦੇ ਹਾਂ, ਭੂਮੀ ਗ੍ਰਹਿਣ ਐਕਟ ਦੇ ਤਹਿਤ ਆਉਂਦੀ ਹੈ। ਉਹਦੇ ਤਹਿਤ ਤਾਂ ਕਿੰਨੀਆਂ ਸਹੂਲਤਾਂ ਨੇ ਲੋਕਾਂ ਨੂੰ, ਉਹ ਸਹੂਲਤਾਂ ਦਿਓ, ਮੁੜ ਵਸੇਬੇ ਦਾ ਪ੍ਰਬੰਧ ਕਰੋ, ਉਹਨਾਂ ਦੇ ਮਕਾਨਾਂ ਦਾ ਪ੍ਰਬੰਧ ਕਰੋ, ਜਾਂ ਜਿੰਨੀ ਉਪਜਾਊ ਜ਼ਮੀਨ ਤੁਸੀਂ ਉਹਨਾਂ ਤੋਂ ਲੈ ਰਹੇ ਹੋ ਇਹ ਉਪਜਾਊ ਜ਼ਮੀਨ ਦਿਓ। ਉਹ ਪੂਲਿੰਗ ਪਾਲਿਸੀ ਦੇ ਵਿੱਚ ਤਾਂ ਇਹ ਵੀ ਲਿਖਿਆ ਹੋਇਆ ਆਪਣੀ ਲੈਂਡ ਐਕੁਜੀਸ਼ਨ ਐਕਟ ਦੇ ਵਿੱਚ ਤਾਂ ਵੀ 3 ਫਸਲਾਂ ਲੈਣ ਵਾਲੀ ਜਿਹੜੀ ਜ਼ਮੀਨ ਦਿੰਦੀ ਹੈ ਜ਼ਮੀਨ, ਉਹ ਤੁਸੀਂ ਕਿਸੇ ਪਾਲਿਸੀ ਅਧੀਨ ਕਿਸਾਨਾਂ ਤੋਂ ਜਬਰੀ ਲੈ ਨਹੀਂ ਸਕਦੇ। 80% ਦੀ ਸਹਿਮਤੀ, 70% ਦੀ ਸਹਿਮਤੀ ਲੈਣੀ ਜ਼ਰੂਰੀ ਹੈ। ਬਾਕੀ ਲੈਂਡ ਐਕੁਜੀਸ਼ਨ ਐਕਟ ਦੇ ਵਿੱਚ ਤੁਸੀਂ ਲਾਗੂ ਹੈ। ਇਸ ਕਰਕੇ ਜਿਹੜੀਆਂ ਆਹ ਤੁਸੀਂ ਲੈ ਕੇ ਆ ਰਹੇ ਹੋ, ਇਹ ਤੁਹਾਡੀਆਂ ਧੱਕਾਸ਼ਾਹੀ ਹੈ, ਇਹ ਗੈਰ ਕਾਨੂੰਨੀ ਵੀ ਹੈ।
ਜੇ ਧੱਕੇ ਨਾਲ ਆ ਗਈ ਫਿਰ ਜ਼ਮੀਨਾਂ ਖੋਹਣ, ਜਿਵੇਂ ਬਾਕੀ ਜਗ੍ਹਾ ਕਈ ਵਾਰੀ ਆ ਜਾਂਦੇ, ਫਿਰ ਧੱਕਾ ਹੀ ਕਰਨ ਆ ਗਏ।
ਫਿਰ ਧੱਕੇ ਨਾਲ ਧੱਕਾ ਹੋ ਜਾਂਦਾ ਜੀ। ਐਂ ਰੱਬ ਦੀ ਰੋਟੀ ਕੌਣ ਖੋਹਣ ਦਿੰਦਾ ਜੀ? ਫਿਰ ਲੋਕਾਂ ਤੋਂ ਪੁੱਛ ਲਓ, ਲੋਕ ਕੀ ਕਹਿੰਦੇ ਨੇ ਤੁਹਾਡੇ, ਤੁਸੀਂ ਤਾਂ ਮੀਡੀਆ ਨਾਲ ਜੁੜੇ ਹੋ, ਆਹ ਲੋਕਾਂ ਦੇ ਵਿੱਚ ਜਾ ਰਹੇ ਹੋ, ਇਹਨਾਂ ਪਿੰਡਾਂ 'ਚ, ਪ੍ਰਭਾਵਿਤ ਪਿੰਡਾਂ 'ਚ ਆਪਾਂ ਜਾ ਰਹੇ ਹਾਂ, ਤੁਸੀਂ ਇਕੱਲੇ ਇਕੱਲੇ ਘਰ ਤੋਂ ਪੁੱਛ ਕੇ ਦੇਖੋ ਜੇ ਧੱਕੇ ਨਾਲ ਜ਼ਮੀਨਾਂ ਖੋਹਣਗੇ ਕੀ ਕਰੋਗੇ? ਉਹ ਤਾਂ ਫਿਰ ਵੀ ਮਰ ਗਏ, ਭੁੱਖੇ ਮਰ ਕੇ ਮਰਨਾ ਕਿ ਸਰਕਾਰ ਨਾਲ ਲੜ ਕੇ ਮਰਨਾ, ਫਿਰ ਤਾਂ ਸਵਾਲ ਇੱਧਰ ਨੂੰ ਜਾਊਗਾ ਨਾ ਜੀ।
ਤੁਸੀਂ ਅੜੋਗੇ ਨਾਲ ਫਿਰ ਖੜੋਗੇ ਲੋਕਾਂ ਦੇ?
ਅਸੀਂ ਤਾਂ ਖੜੇ ਹਾਂ, ਅਸੀਂ ਜਾਵਾਂਗੇ ਕਿੱਧਰ ਜੀ ਫਿਰ? ਅਸੀਂ ਭੁੱਖੇ ਮਰਨਾ, ਸਾਡੇ ਬੱਚੇ ਨਹੀਂ, ਸਾਡੀਆਂ ਬਚਣਗੀਆਂ, ਇਹ ਸਾਡੀਆਂ ਹੀ ਨੇ, ਆਉਣ ਵਾਲੀਆਂ ਫਿਰ ਵੀ ਸਾਡੀਆਂ ਨੇ।
ਤੇ ਮੰਤਰੀ ਰੋਜ਼ ਕਿਉਂ ਪ੍ਰੈਸ ਕਾਨਫਰੰਸਾਂ ਕਰਕੇ ਫਾਇਦੇ ਸਮਝਾਉਂਦੇ ਆ, ਪਿੰਡਾਂ 'ਚ ਪੋਸਟਰ ਵੰਡਣ ਜਾਂਦੇ ਆ, ਲੋਕ ਫੜ ਲੈਂਦੇ ਆ?
ਸਰਕਾਰ ਉਹਨਾਂ ਦੀ ਹੈ ਜੀ, ਉਹਨਾਂ ਦੇ ਇਸ਼ਾਰਿਆਂ ਤੇ ਚੱਲਦੀ ਹੈ, ਉਹਨਾਂ ਦੇ ਫੰਡਿੰਗ ਤੇ ਚੱਲਦੀ ਹੈ, ਉਹਨਾਂ ਤੋਂ ਸਹੂਲਤਾਂ ਲੈਂਦੀ ਹੈ, ਉਹਨਾਂ ਤੋਂ ਗੱਫੇ ਲੈਂਦੀ ਹੈ, ਉਹਨਾਂ ਤੋਂ ਫੰਡਿੰਗ ਲੈਂਦੀ ਹੈ, ਉਹਦੇ ਸਿਰ ਤੇ ਰਾਜ ਕਰਦੇ ਆ ਇਹ। ਇਸ ਕਰਕੇ ਸਰਕਾਰਾਂ ਸਾਡੀਆਂ ਨਹੀਂ ਹਨ।
ਕੀ ਲੱਗਦਾ ਜਿਵੇਂ ਤੁਸੀਂ ਕਿਹਾ ਪਹਿਲਾਂ 24 ਤੋਂ ਪਹਿਲਾਂ ਅਸੀਂ ਪਿੰਡੋਂ ਪਿੰਡ ਜਾਵਾਂਗੇ, ਝੰਡਾ ਮਾਰਚ ਹੋਣਗੇ, ਇਕੱਠ ਕਰਾਂਗੇ, 24 ਵਾਲਾ ਫਿਰ ਇਕੱਠ ਕੀ ਹੋਊ?
ਅੱਛਾ, ਇਹ ਸੈਂਟਰਲ ਸਰਕਾਰ ਤੋਂ ਮਤਲਬ ਡਾਇਰੈਕਟਲੀ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਬੈਨੀਫਿਟ ਲੈਂਦੀ ਹੋਣੀ ਹੈ ਨਾ, ਮਾਲ ਸ਼ਾਲ ਆਉਂਦਾ ਹੋਣਾ ਹੈ।
ਬਹੁਤ ਜ਼ਿਆਦਾ ਚੰਗਾ ਪੈਸਾ ਦੱਸਿਆ ਨਹੀਂ, ਤੇ ਗੱਫੇ
ਜ਼ਾਹਰੀ ਗੱਲ ਆ।
ਜ਼ਾਹਰ ਹੈ।
ਲੈਂਦੀ ਹੈ ਪੂਰੇ।
ਉੱਥੇ ਜਿਹੜੇ ਹੈਗੇ ਆ ਭਗਵੰਤ ਮਾਨ ਨੇ ਨਾ, ਭਗਵੰਤ ਮਾਨ ਹੈਗੇ ਆ, ਉਹ ਰਲ ਮਿਲੇ ਹੀ ਹੋਣਗੇ, ਜ਼ਾਹਰੀ ਗੱਲ ਆ।
ਭਗਵੰਤ ਮਾਨ। ਅੱਛਾ, ਇਸ ਬੰਦੇ ਨੇ ਡੈਫੀਨੇਟ ਇਸ ਬੰਦੇ ਦੀ ਮੈਨੂੰ ਸਮਝ ਨਹੀਂ ਗਈ ਆਈ।
ਵੈਸੇ ਸਮਝ ਕਿਸੇ ਦੀ ਵੀ ਨਹੀਂ ਆਉਂਦੀ, ਜਦੋਂ ਸਰਕਾਰ 'ਚ ਨਹੀਂ ਜਿਹੜਾ ਹੁੰਦਾ ਬੜੀਆਂ ਗੱਲਾਂ ਕਰਦਾ ਜੀ, ਇੰਝ ਕਰ ਦਾਂਗੇ ਤੁਹਾਡੇ ਨਾਲ ਆ, ਪਰ ਜਦੋਂ ਤੁਹਾਨੂੰ ਪਾਵਰ ਮਿਲ ਜਾਂਦੀ ਹੈ, ਸੀਟ ਮਿਲ
ਹਾਂ,
ਉਦੋਂ ਫਿਰ ਅੱਖਾਂ ਮੱਥੇ ਤੇ ਹੋ ਜਾਂਦੀਆਂ।
ਜਾਂਦੀ ਹੈ, ਉਸ ਤੋਂ ਬਾਅਦ ਫਿਰ ਤੁਸੀਂ ਜਿਹੜਾ ਅੱਖਾਂ ਜਿਹੜੀਆਂ ਨੇ ਮੱਥੇ ਤੇ ਰੱਖ ਲੈਂਦੇ ਹੋ।
ਬਿਲਕੁਲ।
ਹਰ ਉਹ ਕੰਮ ਕਰਦਾ ਬੰਦਾ ਜਿਹੜਾ ਉਹਨੇ ਪਹਿਲੇ ਕਿਹਾ ਹੁੰਦਾ ਕਿ ਆਹ ਕੰਮ ਨਹੀਂ ਹੋਣੇ ਚਾਹੀਦੇ, ਮੈਂ ਨਹੀਂ ਕਰਾਂਗਾ, ਮੈਂ ਖਤਮ ਕਰਾਂਗਾ, ਬਾਅਦ ਚ ਉਹ ਕੰਮ ਕਰ ਰਿਹਾ ਹੁੰਦਾ ਸਾਰੇ।
ਉਹ ਵੀਰੇ ਨਾਲ ਕਈ ਵੀਰੇ ਨਾਲ ਤੋਂ ਗੱਲ ਗੱਲ ਹੁੰਦੀ ਹੈ ਨਾ, ਕਈ ਵੀਰੇ ਦੱਸਦੇ ਕਿ ਵੀਰੇ ਜਿੱਡੇ ਅਸੀਂ ਮਾਨ ਨਾਲ ਤੇ ਚਾਹਤ ਨਾਲ ਮਾਨ ਸਾਹਿਬ ਨੂੰ ਅੱਗੇ ਲੈ ਕੇ ਆਏ ਸੀ ਨਾ, ਸਾਡੇ ਦਿਲ ਦੇ ਵਿੱਚ ਇਹਦੇ ਲਈ ਬੜੀਆਂ ਉਮੀਦਾਂ ਸੀ ਕਿ ਸਾਡੇ ਲਈ ਇਹ ਬੜਾ ਚੰਗਾ ਸੋਚੇਗਾ, ਪਰ ਕਹਿੰਦਾ ਇਹਨੂੰ ਐਸਾ ਪਟਾ ਪਿਆ ਹੈ ਕਿ ਇਹ ਇਸ਼ਾਰੇ ਉਹਨਾਂ ਤੇ ਨੱਚਣ ਲੱਗ ਪਿਆ।
ਹੂੰ ਹੂੰ ਹਾਂ,
ਇਹ ਕਹਿੰਦਾ ਉਹਨਾਂ ਨੇ ਕਹਿ ਦਿੱਤਾ ਨਾ ਦਿਨ ਨੂੰ ਕਹਿ ਦਿੱਤਾ ਰਾਤ ਹੈ, ਇਹਨੇ ਪਿੱਛੇ ਕਹਿੰਦਾ ਕਹਿ ਦੇਣਾ ਰਾਤ ਹੀ ਹੈ। ਕਹਿੰਦਾ ਐਸੇ ਇਹਨੂੰ ਪੈ ਜਾਣਾ ਨਾ ਉਹਦੇ, ਕਹਿੰਦਾ
ਉਹ ਕੋਸ਼ਿਸ਼ ਵੀ ਕਰਦਾ ਵਾ ਕਿ ਰਾਤ ਕਰਵਾ ਦੇਵਾਂ।
ਲੇਕਿਨ ਇਹ ਆ
ਗਲਤ ਯਾਰ,
ਐਸੇ ਪੈ ਜਾਣਾ।
ਕਿ ਬਸ ਇੱਕ ਵਾਰ ਹੀ ਹੈ ਨਾ, ਇਸੇ ਕਰਕੇ ਤੇ ਪੰਜਾਬ ਜਿਹੜਾ ਹੈ ਉਹਦੇ ਵਿੱਚ ਤੁਸੀਂ ਵੇਖ ਲਓ ਕਿ ਆਂਦੇ ਨੇ ਕਿ ਇੱਕ ਵਾਰੀ ਜਿਹੜੀ ਪਾਰਟੀ ਜਿੱਤ ਜਾਂਦੀ ਹੈ, ਲਗਾਤਾਰ ਦੂਸਰੀ ਵਾਰੀ ਉਹਨੂੰ ਨਹੀਂ ਵੋਟਾਂ ਮਿਲਦੀਆਂ, ਮਤਲਬ ਕਿ ਚੇਂਜ ਹੋ ਕੇ ਆਉਂਦੀ ਸਰਕਾਰ ਹਰ ਵਾਰੀ।
ਹੂੰ।
ਇਹ ਉੱਥੇ ਦੇ ਲੋਕ ਸਟਰੋਂਗ ਹੈਗੇ ਆ ਕਿ ਇੱਕ
ਚੇਂਜ ਹੋ ਗਈ ਆ। ਉਹ ਭਾਈ ਆਪਣੇ ਜਿਹੜੇ
ਅੱਛਾ, ਇਹ ਤਗੜੇ ਨੇ
ਵਾਰੀ ਇਕੱਠੇ।
ਕਰਦੇ ਨੇ
ਹਾਂ,
ਪੰਜਾਬੀ, ਚੜ੍ਹਦੇ ਪੰਜਾਬ ਵਾਲੇ ਨਾ ਇਸ ਮਾਮਲੇ 'ਚ ਤਗੜੇ ਨੇ। ਇਕੱਠ, ਪ੍ਰੋਟੈਸਟ ਜਿੱਥੇ ਨਿਕਲਣਾ ਸਾਰੇ ਬੜਾ ਫਿਰ ਤਗੜਾ ਨਿਕਲਦੇ ਨੇ, ਸਾਰੇ ਇਕੱਠੇ ਇੱਕ ਦੂਜੇ ਨਾਲ ਨਿਕਲਦੇ ਨੇ।
ਸਾਰੇ ਨਿਕਲਦੇ ਨੇ। ਇਹ ਸਭ ਤੋਂ ਜ਼ਿਆਦਾ ਇਹਨਾਂ ਦਾ ਆਪਸ ਦੇ ਵਿੱਚ ਇਤਫਾਕ ਕਿਸਾਨ ਭਰਾਵਾਂ ਦਾ ਬੜਾ ਹੈਗਾ। ਇਹਨਾਂ ਨੇ ਜਦੋਂ ਨਿਕਲਣਾ ਸਾਰਿਆਂ ਨੇ ਇਕੱਠੇ ਨਿਕਲਣਾ, ਇੱਕ ਆਵਾਜ਼ ਦੇ ਦਿੱਤੀ ਨਾ ਜਥੇਬੰਦੀ ਨੇ ਕਿ ਇਸ ਦਿਨ ਇਸ ਤਰੀਕ ਇੰਨੇ ਵਜੇ ਸਾਰੇ ਨੇ ਇੱਥੇ ਪਹੁੰਚਣਾ ਹੈ, ਸਾਰੇ ਪਹੁੰਚੇ।
ਹਾਂ, ਬਿਲਕੁਲ।
ਸਾਰੇ ਪਹੁੰਚਦੇ ਆ।
ਇੱਥੇ ਹੁਣ ਸਾਡੇ ਪਤਾ ਕੀ ਹੈ, ਸਾਡੇ ਜੇ ਅਗਲਿਆਂ ਕੋਲ ਪਾਣੀ ਨਹੀਂ ਅਪੜਨ ਡਿਆ ਤੇ ਪਿਛਲਿਆਂ ਕੋਲ ਅਪੜਨ ਡਿਆ ਨਾ ਪਾਣੀ, ਠੀਕ ਹੈ, ਤੇ ਉਹਨਾਂ ਨੇ ਆਖਣਾ ਚਲੋ ਯਾਰ ਫਾਰਮਰ ਸਾਰੇ ਨਿਕਲੀਏ ਨਿਕਲੀਏ, ਤੇ ਜਿਹੜੇ ਪਿਛਲੇ ਨੇ ਜਿਨ੍ਹਾਂ ਕੋਲ ਅਪੜਦਾ ਉਹਨਾਂ ਨੇ ਆਖਣਾ ਅਸੀਂ ਕਾਹਦੇ ਲਈ ਨਿਕਲੀਏ ਬਈ,
ਸਾਡੇ ਕੋਲ ਤੇ ਅਪੜਦਾ ਪਿਆ ਵਾ, ਅਸੀਂ
ਅਸੀਂ ਕਦ ਲਈ ਸਾਡੇ ਕੋਲ ਤਾਂ ਪੜਦਾ ਪਿਆ।
ਸਾਨੂੰ ਤੇ ਆ ਰਿਹਾ ਪਾਣੀ, ਸਾਨੂੰ ਮਿਲਣ ਡਿਆ।
ਤਾਂ ਠੀਕ ਹੈਗੇ ਆ, ਬਿਲਕੁਲ।
ਹੁਣ ਉੱਥੇ ਇਹ ਵੇਖ ਲਵੋ ਕਿ ਉਹਨਾਂ ਦਾ ਅਗਰ ਇੱਕ ਏਰੀਆ ਦੇ ਵਿੱਚ ਜਾਂ ਕਿਸੇ ਇਲਾਕੇ ਦੇ ਵਿੱਚ ਇਹ ਮਤਲਬ ਕਾਨੂੰਨ ਆਇਆ ਜ਼ਮੀਨ ਐਕਵਾਇਰ ਕਰਨ ਦਾ, ਤੇ ਮਤਲਬ ਉਹ ਬਾਕੀ ਦੂਜੇ ਇਲਾਕੇ ਵਾਲੇ ਵੀ ਨਿਕਲੇ ਨੇ ਕਿ ਅੱਜ
ਹਾਂ,
ਇਲਾਕੇ ਵਾਲੇ ਨਿਕਲੇ ਨੇ।
ਤੁਹਾਡੇ ਤੇ ਆਇਆ ਤੇ ਕੱਲ੍ਹ ਨੂੰ ਸਾਡੇ ਤੇ ਵੀ ਆ ਸਕਦਾ,
ਅਗਲੇ ਪਿੰਡਾਂ
ਕੱਲ ਨੂੰ ਸਾਡੇ ਤੇ ਵੀ ਆ ਸਕਦਾ,
ਤੁਹਾਡੇ ਨਾਲ ਨਿਕਲੇ ਆ।
ਨਾਲ ਦੇ ਜਿਹੜੇ ਪਿੰਡ ਪੁੰਡ ਲੱਗਦੇ ਨੇ ਸਾਰੇ, ਉਹ ਸਾਰੇ ਇਕੱਠੇ ਹੋ ਕੇ ਆ ਜਾਂਦੇ ਉਹਨਾਂ ਨੇ
ਬਿਲਕੁਲ ਬਿਲਕੁਲ।
ਹੂੰ
ਉੱਥੇ ਬਹਿ ਕੇ।
ਸਾਰੇ ਇਕੱਠੇ ਹੋ ਕੇ ਨਿਕਲੇ ਆ।
ਉਹਨੂੰ ਪਤਾ ਕੱਲ ਨੂੰ ਸਾਡੇ ਤੇ ਮੁਸੀਬਤ ਆਈ ਤੇ ਸਾਡੇ ਪਿੱਛੇ ਇੰਨਾ ਨਹੀਂ ਆਉਣਾ, ਹੋਰ ਇਧਰੋਂ ਉਧਰੋਂ ਬਾਹਰੋਂ ਕਿਸੇ ਨੇ ਨਹੀਂ ਆਉਣਾ।
ਹੂੰ ਬਿਲਕੁਲ, ਉਹ ਤਾਂ ਹੀ ਐਵੇਂ ਹੈ ਨਾ।
ਹੂੰ।
ਤੇ ਇੱਕ ਅਗਰ ਨਿਕਲਦਾ ਹੈ, ਇਲਾਕੇ ਦੇ ਲੋਕ ਨਿਕਲਦੇ ਨੇ ਤੇ ਦੂਜੇ ਵਾਲੇ ਵੀ ਨਾਲ ਨਿਕਲਦੇ ਨੇ ਕਿ ਕੱਲ
ਨਿਕਲਦੇ ਨੇ।
ਨਿਕਲਦੇ ਹੈਗੇ ਆ।
ਨੂੰ ਉਹ ਜੇ ਸਾਡੇ ਤੇ ਕੋਈ ਮਸਲਾ ਆਇਆ ਤੇ ਪਰਲਿਆਂ ਨੇ ਵੀ ਤਾਂ ਹੀ ਨਿਕਲਣਾ ਜੇ ਅਸੀਂ ਨਿਕਲਾਂਗੇ। ਤੇ ਇੱਥੇ ਫਿਰ ਜਦੋਂ ਇੱਕ ਤੇ ਆ ਜਾਂਦਾ ਦੂਜੇ ਨਿਕਲਦੇ ਨਹੀਂਗੇ, ਫਿਰ ਜਦੋਂ ਉਹਨਾਂ ਤੇ ਕੋਈ ਮਸਲਾ ਆਉਂਦਾ ਤੇ ਉਹ ਨਹੀਂ ਨਿਕਲਦੇ।
ਬਿਲਕੁਲ ਸਹੀ ਗੱਲ ਆ।
ਨਿਕਲਦੇ, ਸਾਡੇ ਵਾਰੀ ਨਹੀਂ ਸੀ ਆਏ, ਅਸੀਂ ਇਹਨਾਂ ਵਾਰੀ ਨਹੀਂ ਆਉਣਾ।
ਇੱਥੋਂ ਹੀ ਤੇ ਫਿਰ ਟੁੱਟ ਪੈ ਜਾਂਦੀ ਨਾ ਆਪਸ ਦੇ ਵਿੱਚ, ਫਿਰ ਟੁੱਟ ਜਾਂਦੇ ਹੈਗੇ ਆਪਸ ਦੇ ਵਿੱਚ।
ਹਾਂ,
ਬਾਹਰ ਲੋਕ ਕੰਮ ਸਹੀ ਕਰਦੇ ਪਏ ਆ।
ਸਰਕਾਰ ਨੂੰ ਵੀ ਵਖਤ ਉਦੋਂ ਹੀ ਪੈਂਦਾ ਨਾ, ਤੁਸੀਂ ਪਾ ਸਕਦੇ ਹੋ ਜਦੋਂ ਏਕਤਾ ਹੋਏਗੀ, ਯੂਨਿਟੀ ਹੋਏਗੀ, ਤੁਸੀਂ ਇਕੱਠੇ ਨਿਕਲੋਗੇ।
ਜਦੋਂ ਇਕੱਠ ਹੋਵੇ।
ਤੇ ਜੇ
ਬਿਲਕੁਲ।
ਹਾਂਜੀ,
ਅੱਧੇ ਕੁ ਨਿਕਲ ਆਏ ਨੇ, ਅੱਧੇ ਕੁ ਬੈਠੇ ਨੇ ਘਰਾਂ 'ਚ, ਤੇ ਫਿਰ ਉਹ ਸਰਕਾਰ ਵੀ ਆਂਦੀ ਹੈ ਕਿ ਚਲੋ ਅੱਧੇ ਤੁਹਾਡੇ ਪਿੱਛੇ, ਮਤਲਬ ਹੁਣ 50-50 ਹੈ ਨਾ ਗੱਲ।
ਅੱਧੇ ਅੱਗੇ ਪਿੱਛੇ ਬੈਠੇ ਨੇ। ਹਾਂ।
50-50 ਆ। ਉਹ ਅੱਧੇ ਸੰਭਾਲੇ ਜਾਂਦੇ ਆ, ਫਿਰ ਸਰਕਾਰ ਅੱਧਿਆਂ ਨੂੰ ਸੰਭਾਲ ਲੈਂਦੀ ਆ, ਫਿਰ ਉੱਥੇ ਫਿਰ ਹੱਕ ਮਰਦਾ।
ਹਾਂ। ਚਲੋ ਜੀ, ਬਾਕੀ ਆਪਾਂ ਅਗਲੇ ਵੀਡੀਓ ਚ ਆਉਂਦੇ ਹਾਂ ਜੀ। ਰੱਖੋ ਤੁਸੀਂ ਆਪਣਾ ਖਿਆਲ।